ਜੋ ਕਿਸਮਤ 'ਚ ਲਿਖਿਆ ਹੁੰਦਾ ਏ, ਉਹ ਮਿਲ ਕੇ ਹੀ ਰਹਿੰਦਾ ਏ। ਇਹ ਗੱਲ ਬਿਲਕੁਲ ਸੱਚ ਸਾਬਿਤ ਕੀਤੀ ਹੁਸ਼ਿਆਰਪੁਰ ਦੇ ਰਹਿਣ ਵਾਲੇ ਗੁਰਿੰਦਰ ਸਿੰਘ ਨੇ, ਜਿਨ੍ਹਾਂ ਦੀ ਲੁਧਿਆਣਾ 'ਚ ਹੋਈ ਦੀਵਾਲੀ ਬੰਪਰ Lottry 'ਚ ਪੂਰੇ 1 ਕਰੋੜ ਦੀ ਵੱਡੀ ਇਨਾਮੀ ਲੱਗੀ ਹੈ। ਹਾਂਜੀ, 1 ਕਰੋੜ ਦੀ Lottry ਨੇ ਨਾ ਸਿਰਫ ਗੁਰਿੰਦਰ ਸਿੰਘ ਦਾ ਘਰ ਖੁਸ਼ੀਆਂ ਨਾਲ ਭਰ ਦਿੱਤਾ, ਸਗੋਂ ਪਿੰਡ ਦੇ ਹਰੇਕ ਵਾਸੀ ਦੇ ਚਿਹਰੇ ਤੇ ਵੀ ਖਿੜੇ ਹੋਈਆਂ ਮੁਸਕਾਨ ਨਜ਼ਰ ਆਈ। ਤੁਹਾਨੂੰ ਵੀ ਗੱਲਬਾਤ ਕਰਾਉਣੇ ਆ ਗੁਰਿੰਦਰ ਸਿੰਘ ਦੇ ਨਾਲ, ਜਿਸ ਦੇ ਘਰ ਲక్ష్ਮੀ ਆਈ ਹੈ।
ਬਿਲਕੁਲ ਵੀਰ ਜੀ, ਇਹ ਗੁਰੂ ਰਾਮਦਾਸ ਮਹਾਰਾਜ ਦੀ ਕਿਰਪਾ ਹੈ ਜੀ ਸਾਰੀ। ਤੇ ਨਾ ਇਸ ਚੀਜ਼ ਬਾਰੇ ਸੋਚਿਆ ਸੀਗਾ ਜੀ, ਤੇ ਨਾ ਇਸ ਚੀਜ਼ ਬਾਰੇ ਪਤਾ ਸੀਗਾ ਜੀ, ਤੇ ਨਾ ਕਦੀ ਦੇਖਿਆ ਸੀਗਾ ਜੀ ਇਸ ਚੀਜ਼ ਬਾਰੇ। ਤੇ ਇਹ ਤਾਂ ਕਹਿ ਲਓ ਕੋਈ ਪਰਮਾਤਮਾ ਨੇ ਕੋਈ ਇਦਾਂ ਦਾ ਸਬੱਬ ਬਣਾਉਣਾ ਤੇ ਜੀ ਮਤਲਬ ਅਸੀਂ ਕੋਈ ਕੰਮ ਕਿਸੇ ਕੰਮ ਕਰਕੇ ਜੀ ਕਹਿ ਲਓ ਲੁਧਿਆਣੇ ਗਏ ਸੀਗੇ ਜੀ, ਤੇ ਜਿਹਦੇ ਕਰਕੇ ਜੀ ਕੋਈ ਸਬੱਬ ਇਦਾਂ ਦਾ ਬਣਿਆ ਜੀ, ਤੇ ਉੱਥੇ ਜਾ ਕੇ ਕੋਈ ਬੇਟੇ ਦੇ ਮਨ 'ਚ ਇਦਾਂ ਦੀ ਕੋਈ ਗੱਲ ਆਈ ਜੀ, ਤੇ ਉਹ ਜਿੱਦ ਪੈ ਗਿਆ ਜੀ ਕਿ ਪਾਪਾ ਮੈਂ ਟਿਕਟਸ ਲੈਣੀ ਹੈ, ਲੈਣੀ ਹੈ ਜੀ। ਤੇ ਜਦੋਂ ਫਿਰ ਇਹਨੂੰ ਟਿਕਟਸ ਲੈ ਕੇ ਦਿੱਤੀਆਂ ਜੀ, ਤਾਂ ਉਹ ਕਾਊਂਟਰ ਤੇ ਗਏ, ਆਪਾਂ ਲਾਸਟ 5 ਟਿਕਟ ਸੀਗੀਆਂ ਜੀ, ਤੇ ਇਹਨੇ ਜਦੋਂ ਟਿਕਟਸ ਫੜੀਆਂ ਤੇ ਕਹਿੰਦਾ ਪਾਪਾ ਮੈਂ ਸਾਰੀਆਂ ਟਿਕਟਸ ਲੈਣੀਆਂ। ਮੈਂ ਇਹਨੂੰ ਕਿਹਾ ਪੁੱਤ ਤੂੰ ਜਿਹੜੀਆਂ ਇੱਕ ਦੋ ਲੈਣੀਆਂ ਉਹ ਪਸੰਦ ਕਰ ਲੈ ਆਪਣੇ ਹਿਸਾਬ ਨਾਲ ਤੇ ਤੂੰ ਲੈ ਲਾ। ਤੇ ਕਹਿੰਦਾ ਨਹੀਂ ਪਾਪਾ ਮੈਂ ਪੰਜੇ ਲੈਣੀਆਂ ਜੀ। ਤੇ ਚਲੋ ਜਿੱਦਾਂ ਗੁਰੂ ਰਾਮਦਾਸ ਮਹਾਰਾਜ ਦਾ ਹੁਕਮ ਸੀਗਾ ਜੀ, ਅਸੀਂ ਕਿੱਦਾਂ ਉੱਥੇ ਤੱਕਰ ਗਏ ਜੀ, ਤੇ ਇਹਨੇ ਉਹ ਟਿਕਟਸ ਲਈਆਂ ਜੀ, ਤੇ ਅੱਜ ਉਹ ਤੁਹਾਡੇ ਸਾਹਮਣੇ ਰਿਜ਼ਲਟ ਹੈ ਜੀ ਸਾਰਾ। ਹਾਂਜੀ।
ਨਹੀਂ, ਕਿਵੇਂ ਸਬੱਬ ਬਣਿਆ ਹੈ, ਬੱਚੇ ਦੇ ਦਿਮਾਗ 'ਚ ਆਇਆ? ਹਾਲਾਂਕਿ ਇੱਕ ਟਿਕਟ ਖਰੀਦਣ ਦਾ ਕਿਹਾ ਜਾ ਰਿਹਾ ਸੀ ਤੇ ਬੱਚੇ ਵੱਲੋਂ ਪੰਜੇ ਚੱਕ ਲਈਆਂ ਗਈਆਂ।
ਵੀਰ ਜੀ, ਮੈਂ ਬੇਸਿਕਲੀ ਕੋਈ ਫੈਮਿਲੀ ਦੇ ਪਰਪਸ ਲਈ ਗਿਆ ਸੀਗਾ ਉੱਥੇ, ਕੋਈ ਥੋੜ੍ਹੀ ਜਿਹੀ ਪ੍ਰੋਬਲਮ ਹੋ ਗਈ ਸੀ ਜਿਹਦੇ ਕਰਕੇ ਮੈਨੂੰ ਇੱਕਦਮ ਲੁਧਿਆਣੇ ਜਾਣਾ ਪਿਆ ਜੀ। ਤੇ ਮੈਂ ਤਾਂ ਆਪਣੇ ਵਰਕ 'ਤੇ ਸੀਗਾ ਜੀ, ਤੇ ਮੈਨੂੰ ਇੱਦਾਂ ਦਾ ਕੋਈ ਸੋਚ ਵੀ ਨਹੀਂ ਸੀਗੀ ਕਿ ਅਸੀਂ ਜਾਣਾ ਜੀ। ਤੇ ਮੈਨੂੰ ਘਰੋਂ ਫੋਨ ਆਇਆ ਕਿ ਇੱਦਾਂ ਦਾ ਨਾ ਜੀ ਮਤਲਬ ਮੰਮਾ ਦੇ ਸੱਟ ਲੱਗੀ ਹੈ ਤੇ ਅਸੀਂ ਜਾਣਾ ਜੀ ਹੁਣੇ। ਤੇ ਆਪਾਂ ਜਦੋਂ ਨਿਕਲੇ ਹਾਂ ਜੀ, ਤਾਂ ਮੈਂ ਬੇਟੇ ਨੂੰ ਸਕੂਲੋਂ ਪਿਕ ਕੀਤਾ। ਸਮਾਂ ਮੈਂ ਇਹਨੂੰ 1 ਘੰਟਾ ਪਹਿਲਾਂ ਉੱਥੋਂ ਰਿਲੀਜ਼ ਕਰਾਇਆ ਕਿ ਪਲੀਜ਼ ਇਹਨੂੰ ਭੇਜ ਦਿਓ, ਸਾਨੂੰ ਛੋਟਾ ਜਿਹਾ ਅਰਜੈਂਟ ਕੰਮ ਹੈਗਾ। ਤੇ ਅਸੀਂ ਗਏ ਉੱਥੇ ਜੀ, ਤੇ ਮਤਲਬ ਆਹ ਸਭ ਕੁਛ ਜਿੱਦਾਂ ਤੁਹਾਨੂੰ ਮੈਂ ਦੱਸਿਆ ਜੀ, ਤੇ ਇਹ ਪਰਮਾਤਮਾ ਦੀ ਬਖਸ਼ਿਸ਼ ਹੈ ਜੀ, ਜਿੱਦਾਂ ਸਾਨੂੰ ਉਹਨੇ ਬਖਸ਼ਿਆ ਜੀ ਇਸ ਚੀਜ਼ ਨਾਲ ਜੀ। ਹਾਂਜੀ, ਪਲੱਸ ਇਹਦੀ ਕਿਸਮਤ ਹੈ ਜੀ ਜਿਹੜੀ ਸਾਨੂੰ ਉੱਥੇ ਤੱਕ ਲੈ ਕੇ ਗਈ ਹੈ ਜੀ।
ਸਰ, ਬੱਚੇ ਰੱਬ ਰੂਪੀ ਹੁੰਦੇ ਨੇ, ਤਾਂ ਇਹ ਗੱਲ ਸੱਚ ਵੀ ਹੋਈ ਹੈ ਜੋ ਬੱਚੇ ਦੇ ਮੂੰਹੋਂ ਨਿਕਲਿਆ ਸੀ, ਉਹ ਤੁਸੀਂ ਵੀ ਫੁੱਲਫਿਲ ਕੀਤਾ, ਪੂਰਾ ਕੀਤਾ।
ਜੀ ਬਿਲਕੁਲ।
ਕੀ ਸੁਨੇਹਾ ਦੇਣਾ ਚਾਹੋਗੇ?
ਦੇਖੋ ਵੀਰ ਜੀ, ਮੈਂ ਇੱਕ ਗੱਲ ਜ਼ਰੂਰ ਕਹੂੰਗਾ ਜੀ, ਇਹ ਪਰਮਾਤਮਾ ਦੀ ਦੇਣ ਹੈ ਜੀ। ਪਰਮਾਤਮਾ ਕਿੱਦਾਂ, ਭਾਵੇਂ ਉਹ ਕੁੜੀ ਹੋਵੇ ਭਾਵੇਂ ਉਹ ਮੁੰਡਾ ਹੋਵੇ ਜੀ, ਦੇਖੋ ਇਹ ਤਾਂ ਮਤਲਬ ਪਰਮਾਤਮਾ ਦੇ ਹੱਥ ਦੀ ਚੀਜ਼ ਹੈ ਜੀ ਸਾਰੀ। ਤੇ ਜਿਹੜਾ ਕਹਿ ਲਓ ਇਨਸਾਨ ਜਾਂ ਜਿਹੜੀ ਰੂਹ ਪਰਮਾਤਮਾ ਦੁਨੀਆ 'ਚ ਭੇਜਦਾ ਹੈ ਜੀ, ਉਹ ਆਪਣੀ ਕਿਸਮਤ ਆਪ ਲਿਖਾ ਕੇ ਲਿਆਉਂਦਾ, ਭਾਵੇਂ ਉਹ ਕੁੜੀ ਹੋਵੇ ਭਾਵੇਂ ਮੁੰਡਾ ਹੋਵੇ। ਤੇ ਜਿਹੜੇ ਬੱਚੇ ਆ ਉਹ ਸਾਰੇ ਇੱਕ ਬਰਾਬਰ ਹੈ ਜੀ। ਮਤਲਬ ਅੱਜ ਇਸ ਬੱਚੇ ਦੀ ਕਿਸਮਤ ਨਾਲ ਮੇਰੀ ਕਿੰਨੀਆਂ ਚੀਜ਼ਾਂ ਚੇਂਜ ਹੋਈਆਂ ਜੀ, ਉਹ ਸਭ ਪਰਮਾਤਮਾ ਦੀ ਦੇਣ ਹੈ ਜੀ, ਗੁਰੂ ਰਾਮਦਾਸ ਮਹਾਰਾਜ ਦੀ ਕਿਰਪਾ ਹੈ ਜੀ। ਤੇ ਇਸ ਲਈ ਮੈਂ ਤਾਂ ਇਹੀ ਕਹੂੰਗਾ ਜੀ ਕਿ ਬੱਚੇ ਵਾਕਈ ਰੱਬ ਰੂਪ ਹੁੰਦੇ ਆ ਜੀ ਤੇ ਪਰਮਾਤਮਾ ਇਹਨਾਂ 'ਚ ਵਸਦਾ ਹੈ ਜੀ। ਜੀ।